ਸਰਦਾਰ ਬੇਅੰਤ ਸਿੰਘ ਦੀ ਸਰਕਾਰ 'ਚ ਕਿੰਨਾ ਕਾਲਾ ਦੌਰ ਸੀ, ਕਿੰਨਾ ਨਜਾਇਜ਼ ਮੁੰਡਿਆਂ ਨੂੰ ਘਰਾਂ 'ਚੋਂ ਚੱਕ ਚੱਕ ਕੇ ਮਾਰਿਆ ਗਿਆ, ਖਾਨਦਾਨਾਂ ਦੇ ਖਾਨਦਾਨ ਤਬਾਹ ਕਰਤੇ। ਮਾਝੇ ਦਾ ਇੱਕ ਏਰੀਆ ਏਰੀਆ ਸੀ ਜਿੱਥੇ ਕਿੰਨੇ ਸਾਲ ਕੋਈ ਨੌਜਵਾਨ ਘੋੜੀ ਨਹੀਂ ਚੜਿਆ ਸੀ, ਸਿਹਰਾ ਨਹੀਂ ਲੱਗਾ ਸੀ ਕਿਸੇ ਦੇ ਸਿਰ ਤੇ। ਇਹਨਾਂ ਨੇ ਇਦਾਂ ਨਸਲਕੁਸ਼ੀ ਕੀਤੀ ਸੀ ਕਾਂਗਰਸ ਦੀ ਸਰਕਾਰ ਨੇ ਉਸ ਵੇਲੇ।
ਹੂੰ
ਤੇ ਇਹ ਕੰਮ ਕਾਂਗਰਸ ਕਰਦੀ ਰਹੀ ਆ, ਬੰਬ ਵੀ ਚਲਾਉਂਦੀ ਰਹੀ ਆ, ਗੋਲੀਆਂ ਵੀ ਚਲਾਉਂਦੀ ਰਹੀ ਆ, ਝੂਠੇ ਪੁਲਿਸ ਮੁਕਾਬਲੇ ਵੀ ਕਾਂਗਰਸ ਕਰਦੀ ਰਹੀ ਆ। ਸੋ ਬੀਬੀ ਭੱਠਲ ਨੇ ਇਹ ਹੁਣ ਉਹਨੂੰ ਆਪਣੀ ਇੱਕ ਇੰਟਰਵਿਊ 'ਚ ਕਿਹਾ ਆ ਤੇ ਭੱਠਲ ਜੀ ਨੂੰ ਉਹਨਾਂ ਅਧਿਕਾਰੀਆਂ ਦੇ, ਉਹਨਾਂ ਆਪਣੇ ਜਿਹੜੇ ਕਾਂਗਰਸ ਦੇ ਮੰਤਰੀ ਤੇ ਲੀਡਰ, ਉਹਨਾਂ ਦੇ ਨਾਮ ਵੀ ਹੁਣ ਦੱਸਣੇ ਚਾਹੀਦੇ ਆ।
ਹੂੰ ਹੂੰ
ਤੇ ਨਹੀਂ ਤਾਂ ਮੈਂ ਸਮਝਦਾ ਭੱਠਲ ਜੀ ਤੁਹਾਨੂੰ ਹੁਣ ਤੁਹਾਨੂੰ ਹੁਣ ਸਰਕਾਰ ਵਿੱਚ, ਤੁਹਾਨੂੰ ਹੁਣ ਰਾਜਨੀਤੀ ਵਿੱਚ ਰਹਿਣ ਦਾ ਕੋਈ
ਸਰਕਾਰ ਐਫ I R ਕਰੇਗੀ। ਅਰੇ ਸਰ,
ਨਹੀਂ, ਉਹਨਾਂ ਨੇ ਕਿਹਾ, ਉਹ ਨਹੀਂ, ਉਹਨਾਂ
ਹੱਕ ਨਹੀਂ।
ਸਰਕਾਰ ਸਰਕਾਰ ਐਫ I
ਨੇ ਕਿਹਾ ਸੀ ਕੁਝ
ਤੁਹਾਨੂੰ
R ਕਰੇਗੀ।
ਅਫਸਰ ਆਏ ਸੀ ਮੇਰੇ ਕੋਲ।
ਜੇ ਕੋਈ ਅਫਸਰ ਵੀ ਆ, ਉਹਨਾਂ ਦਾ ਨਾਮ ਬੀਬੀ ਭੱਠਲ ਨੂੰ ਦੱਸਣਾ ਚਾਹੀਦਾ ਕਿਉਂਕਿ ਉਹ ਇੱਕ ਇੱਕ ਜ਼ਿੰਮੇਵਾਰ ਲੀਡਰ ਆ।
ਸਰ, ਗਿਆਨੀ ਹਰਪ੍ਰੀਤ।
ਉਹਨਾਂ ਨੂੰ ਕਈ ਵਾਰ ਲੋਕਾਂ ਨੇ ਐਮਐਲਏ ਬਣਾਇਆ, ਉਹ ਮੁੱਖ ਮੰਤਰੀ ਰਹੇ ਪੰਜਾਬ ਦੇ। ਉਹ ਪੰਜਾਬ ਦੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਨਿਭਾਉਣ।
ਪਰ ਸਰ, ਜਿਹੜੀ ਮੰਗ ਕੀਤੀ ਗਈ ਹੈ,
ਪਰਦਾ ਸੀ ਨਾ ਕਾਂਗਰਸ ਦਾ, ਉਹ ਪਰਦਾ ਫਾਸ ਹੋ ਗਿਆ।
ਗੱਲ ਕੀਤੀ ਜਾਵੇ ਤੇ ਕ੍ਰੈਡਿਟ ਵਾਰ ਨੂੰ ਲੈ ਕੇ ਆਮ ਆਦਮੀ ਅ, ਤੇ ਬੀਜੇਪੀ ਹੁਣ ਆਮਨੇ ਸਾਹਮਣੇ ਹੋ ਗਈ ਹੈ। ਅ, ਪਰਸੋਂ ਜਿਹੜਾ ਮੁੱਖ ਮੰਤਰੀ ਵੱਲੋਂ ਅ, ਇੱਕ ਟਵੀਟ ਕੀਤਾ ਗਿਆ ਸੀਗਾ ਕਿ ਆਦਮਪੁਰ ਦਾ ਜਿਹੜਾ ਨਾਮ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਲਿਖਿਆ ਜਾਣਾ ਚਾਹੀਦਾ। ਬੀਜੇਪੀ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਾਖੜ ਸਾਹਿਬ ਨੇ ਚਿੱਠੀ ਲਿਖੀ ਸੀਗੀ, ਤੇ ਹੁਣ ਕਿਵੇਂ ਦੇਖਦੇ ਹੋ ਇਸ ਕ੍ਰੈਡਿਟ ਵਾਰ ਨੂੰ ਲੈ ਕੇ?
ਦੇਖੋ, ਬੀਜੇਪੀ ਤਾਂ ਹੁਣ ਹੀ ਲੱਗੀ ਆ ਡਰਾਮਾ ਜਿਹਾ ਕਰਨ। ਇਹ ਅਸਲ 'ਚ ਇਹਦੀ ਜਿਹੜੀ ਆਵਾਜ਼ ਆ, ਜੇ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਰਿਕਾਰਡ ਚੈੱਕ ਕਰ ਲਓ, ਦੋ ਹਜ਼ਾਰ ਚੌਦਾਂ 'ਚ ਪੰਜਾਬ ਦੀ ਵਿਧਾਨ ਸਭਾ 'ਚ ਮੈਂ ਮੰਗ ਕੀਤੀ ਸੀ।
ਹੂੰ
ਮੈਨੂੰ ਯਾਦ ਹੈ ਉਦੋਂ ਅਸੀਂ ਮੈਂ ਦੋ ਤਿੰਨ ਮੰਗਾਂ ਰੱਖੀਆਂ ਸੀ, ਇੱਕ ਆਦਮਪੁਰ ਦੇ ਏਅਰਪੋਰਟ ਦੇ ਨਾਮ ਦੀ ਤੇ ਇੱਕ ਸ਼ੂਗਰ ਮਿਲ ਭੋਗਪੁਰ ਦੀ। ਉਸ ਤੋਂ ਬਾਅਦ ਕਈ ਸ਼ਡਿਊਲਡ ਕਾਸਟ ਜਥੇਬੰਦੀਆਂ ਨੇ ਇਹਦੀ ਡਿਮਾਂਡ ਰੱਖੀ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਮੌਕੇ ਦੀ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਵੀ ਪਾਸ ਕੀਤਾ ਔਰ ਕੇਂਦਰ ਨੂੰ ਵੀ ਭੇਜਿਆ ਅੱਜ ਤੋਂ ਦੋ ਸਾਲ ਪਹਿਲਾਂ।
ਹੂੰ ਹੂੰ ਹੂੰ
ਉਸ ਵੇਲੇ ਤਾਂ ਕੋਈ ਜਵਾਬ ਨਹੀਂ ਦਿੱਤਾ ਮਤੇ ਦਾ, ਕੋਈ ਜਵਾਬ ਨਹੀਂ ਦਿੱਤਾ। ਹੁਣ ਕਿਉਂਕਿ ਵੋਟਾਂ ਨੂੰ ਥੋੜਾ ਟਾਈਮ ਘੱਟ ਰਹਿ ਗਿਆ, ਹੁਣ ਅਗਲੇ ਸਾਲ ਵੋਟਾਂ ਪੈਣੀਆਂ ਵਿਧਾਨ ਸਭਾ ਦੀਆਂ, ਹੁਣ ਬੀਜੇਪੀ ਨੂੰ ਲੱਗਦਾ ਵੀ ਲੋਕਾਂ ਨੂੰ ਆਪਾਂ ਆਹ ਗੱਲ ਕਰ ਦਈਏ। ਲੋਕਾਂ ਦੀ ਡਿਮਾਂਡ ਸੀ, ਲੋਕਾਂ ਦੀ ਮੰਗ ਸੀ, ਪੰਜਾਬ ਸਾਰਾ ਚਾਹੁੰਦਾ ਆ, ਪੰਜਾਬ ਦੀ ਸਰਕਾਰ ਚਾਹੁੰਦੀ ਆ ਕਿ ਉਸ ਆਦਮਪੁਰ ਦੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਤੇ ਹੋਣਾ ਚਾਹੀਦਾ ਆ। ਤੇ ਮੈਂ ਤਾਂ ਕਹਿੰਦਾ ਵੀ ਧੰਨਵਾਦ ਆ, ਚਲੋ ਜੇ ਉਹਨਾਂ ਨੂੰ ਵੋਟਾਂ ਕਰਕੇ ਕਿਸੇ ਕੰਮ ਦਾ ਯਾਦ ਆਇਆ ਤਾਂ ਵੀ ਧੰਨਵਾਦ ਆ।
ਅੱਛਾ ਟੀਨੂ ਸਾਹਿਬ, ਅ, ਬੀਬੀ rajinder kaur bhattal ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਇੱਕ ਸਪੀਚ ਦੌਰਾਨ ਸਟੇਟਮੈਂਟ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਕਿਸੇ ਅਧਿਕਾਰੀਆਂ ਵੱਲੋਂ ਜਦੋਂ ਮੁੱਖ ਮੰਤਰੀ ਸੀਗੇ ਕਿ ਬੰਬ ਚਲਾਉਣ ਲਈ ਕਿਹਾ ਗਿਆ ਸੀਗਾ, ਲੇਕਿਨ ਮੈਂ ਉਹਨਾਂ ਦੀ ਗੱਲਬਾਤ ਨਹੀਂ ਕੀਤੀ। ਹੁਣ ਜਿਹੜੇ ਸਾਬਕਾ ਜਥੇਦਾਰ ਨੇ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਸਰਕਾਰ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰੇ ਉਹਨਾਂ ਦੇ ਸਟੇਟਮੈਂਟ ਤੇ।
ਦੇਖੋ, ਸਰਦਾਰ ਬੇਅੰਤ ਸਿੰਘ ਦੀ ਸਰਕਾਰ 'ਚ ਕਿੰਨਾ ਕਾਲਾ ਦੌਰ ਸੀ, ਕਿੰਨਾ ਨਜਾਇਜ਼ ਮੁੰਡਿਆਂ ਨੂੰ ਘਰਾਂ 'ਚੋਂ ਚੱਕ ਚੱਕ ਕੇ ਮਾਰਿਆ ਗਿਆ, ਖਾਨਦਾਨਾਂ ਦੇ ਖਾਨਦਾਨ ਤਬਾਹ ਕਰਤੇ। ਮਾਝੇ ਦਾ ਇੱਕ ਏਰੀਆ ਏਰੀਆ ਸੀ ਜਿੱਥੇ ਕਿੰਨੇ ਸਾਲ ਕੋਈ ਨੌਜਵਾਨ ਘੋੜੀ ਨਹੀਂ ਚੜਿਆ ਸੀ, ਸਿਹਰਾ ਨਹੀਂ ਲੱਗਾ ਸੀ ਕਿਸੇ ਦੇ ਸਿਰ ਤੇ। ਇਹਨਾਂ ਨੇ ਇਦਾਂ ਨਸਲਕੁਸ਼ੀ ਕੀਤੀ ਸੀ ਕਾਂਗਰਸ ਦੀ ਸਰਕਾਰ ਨੇ ਉਸ ਵੇਲੇ।
ਹੂੰ
ਤੇ ਇਹ ਕੰਮ ਕਾਂਗਰਸ ਕਰਦੀ ਰਹੀ ਆ, ਬੰਬ ਵੀ ਚਲਾਉਂਦੀ ਰਹੀ ਆ, ਗੋਲੀਆਂ ਵੀ ਚਲਾਉਂਦੀ ਰਹੀ ਆ, ਝੂਠੇ ਪੁਲਿਸ ਮੁਕਾਬਲੇ ਵੀ ਕਾਂਗਰਸ ਕਰਦੀ ਰਹੀ ਆ। ਸੋ ਬੀਬੀ ਭੱਠਲ ਨੇ ਇਹ ਹੁਣ ਉਹਨੂੰ ਆਪਣੀ ਇੱਕ ਇੰਟਰਵਿਊ 'ਚ ਕਿਹਾ ਆ ਤੇ ਭੱਠਲ ਜੀ ਨੂੰ ਉਹਨਾਂ ਅਧਿਕਾਰੀਆਂ ਦੇ, ਉਹਨਾਂ ਆਪਣੇ ਜਿਹੜੇ ਕਾਂਗਰਸ ਦੇ ਮੰਤਰੀ ਤੇ ਲੀਡਰ, ਉਹਨਾਂ ਦੇ ਨਾਮ ਵੀ ਹੁਣ ਦੱਸਣੇ ਚਾਹੀਦੇ ਆ।
ਹੂੰ ਹੂੰ
ਤੇ ਨਹੀਂ ਤਾਂ ਮੈਂ ਸਮਝਦਾ ਭੱਠਲ ਜੀ ਤੁਹਾਨੂੰ ਹੁਣ ਤੁਹਾਨੂੰ ਹੁਣ ਸਰਕਾਰ ਵਿੱਚ, ਤੁਹਾਨੂੰ ਹੁਣ ਰਾਜਨੀਤੀ ਵਿੱਚ ਰਹਿਣ ਦਾ ਕੋਈ
ਸਰਕਾਰ ਐਫ I R ਕਰੇਗੀ। ਅਰੇ ਸਰ,
ਨਹੀਂ, ਉਹਨਾਂ ਨੇ ਕਿਹਾ, ਉਹ ਨਹੀਂ, ਉਹਨਾਂ
ਹੱਕ ਨਹੀਂ।
ਸਰਕਾਰ ਸਰਕਾਰ ਐਫ I
ਨੇ ਕਿਹਾ ਸੀ ਕੁਝ
ਤੁਹਾਨੂੰ
R ਕਰੇਗੀ।
ਅਫਸਰ ਆਏ ਸੀ ਮੇਰੇ ਕੋਲ।
ਜੇ ਕੋਈ ਅਫਸਰ ਵੀ ਆ, ਉਹਨਾਂ ਦਾ ਨਾਮ ਬੀਬੀ ਭੱਠਲ ਨੂੰ ਦੱਸਣਾ ਚਾਹੀਦਾ ਆ, ਕਿਉਂਕਿ ਉਹ ਇੱਕ ਇੱਕ ਜ਼ਿੰਮੇਵਾਰ ਲੀਡਰ ਆ।
ਸਰ, ਗਿਆਨੀ ਹਰਪ੍ਰੀਤ
ਉਹਨਾਂ ਨੂੰ ਕਈ ਵਾਰ ਲੋਕਾਂ ਨੇ ਐਮਐਲਏ ਬਣਾਇਆ, ਉਹ ਮੁੱਖ ਮੰਤਰੀ ਰਹੇ ਪੰਜਾਬ ਦੇ। ਉਹ ਪੰਜਾਬ ਦੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਨਿਭਾਉਣ ਤੇ ਉਹਨਾਂ ਲੋਕਾਂ ਦੇ, ਅਫਸਰਾਂ ਦੇ, ਮੰਤਰੀਆਂ ਦੇ, ਆਪਣੇ ਕਾਂਗਰਸੀਆਂ ਦੇ ਨਾਂ ਦੱਸਣ।
ਪਰ ਸਰ, ਜਿਹੜੀ ਮੰਗ ਕੀਤੀ ਗਈ ਹੈ, ਜਿਹੜੀ ਜਿਹੜੀ ਮੰਗ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਐਫ ਆਈ ਆਰ ਕਰਨ ਦੀ, ਸਰਕਾਰ ਕਿਆ ਉਸ ਮੰਗ ਨੂੰ ਪੂਰਾ ਕਰੇਗੀ? ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਡਿਮਾਂਡ ਕੀਤੀ, ਕਈ ਮੀਡੀਆ ਵਾਲਿਆਂ ਨੇ ਵੀ ਕੀਤੀ ਆ, ਸਾਡੇ ਜਿਹੜੇ ਚੀਫ ਸਪੋਕਸਪਰਸਨ ਆ ਉਹਨਾਂ ਨੇ ਵੀ ਕੀਤੀ, ਬਲਤੇਜ ਪੰਨੂ ਸਾਹਿਬ ਨੇ ਵੀ ਕੀਤੀ ਆ। ਮਤਲਬ ਲੋਕਾਂ 'ਚ ਰੱਖੋ ਇਸ ਗੱਲ ਨੂੰ। ਸਭ ਤੋਂ ਵੱਡੀ ਗੱਲ ਆ ਵੀ ਲੋਕਾਂ ਨੂੰ ਇਸ ਵੇਲੇ ਮਤਲਬ ਪੜ ਜਿਹੜਾ ਪਰਦਾ ਸੀ ਨਾ ਕਾਂਗਰਸ ਦਾ, ਉਹ ਪਰਦਾ ਫਾਸ ਹੋ ਗਿਆ। ਇਹ ਕਾਂਗਰਸ ਵੋਟਾਂ ਦੀ ਰਾਜਨੀਤੀ ਲਈ, ਗੱਦੀ ਵਾਸਤੇ ਕੁਝ ਵੀ ਕਰ ਕਰ- ਕਰ ਸਕਦੀ ਹੈ ਤੇ ਕਰਦੀ ਰਹੀ ਹੈ। ਇਦਾਂ ਦੇ ਕੁਕਰਮ, ਇਦਾਂ ਦੇ ਮਾੜੇ ਕੰਮ ਕਾਂਗਰਸ ਕਰਦੀ ਰਹੀ ਹੈ।
ਅੱਛਾ, ਪੰਜਾਬ।